Desh Duniya channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਖੜੇ ਹਾਂ ਵਾਰਡ ਨੰਬਰ ਇੱਕੀ ਦੇ ਵਿੱਚ, ਜਿੱਥੋਂ ਕਾਂਗਰਸ ਦੇ ਉਮੀਦਵਾਰ ਅ, ਸਨੀ ਮਲਿਕ ਜੀ ਦੇ ਧਰਮ ਪਤਨੀ ਰਿਤੂ ਮਲਿਕ ਜੀ ਚੋਣ ਲੜ ਰਹੇ ਨੇ ਤੇ ਅੱਜ ਇਹ ਡੋਰ ਟੂ ਡੋਰ ਕਰਕੇ ਹਟੇ ਨੇ। ਸਾਡੇ ਨਾਲ ਮੌਜੂਦ ਨੇ ਸਾਬਕਾ ਕੌਂਸਲਰ ਹੈਪੀ ਜੀ। ਕੀ ਕਹਿਣਾ ਚਾਹੁੰਦੇ ਹੋ ਹੈਪੀ ਜੀ?
ਦੇਖੋ ਜੀ, ਤੁਸੀਂ ਆਪ ਦੇਖ ਰਹੇ ਹੋ, ਮਤਲਬ ਜੋ ਕਿ ਆਪ ਦੀਆਂ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ, ਠੀਕ ਹੈ ਜੀ, ਪ੍ਰਭਾਵ ਤੁਸੀਂ ਦੇਖ ਰਹੇ ਹੋ ਕਾਂਗਰਸ ਦਾ ਕਿੰਨਾ ਵਾ, ਜੋਸ਼ ਕਿੰਨਾ ਵਾ, ਲੋਕੀ ਬਹੁਤ ਜ਼ਿਆਦਾ ਪਿਆਰ ਦੇ ਰਹੇ ਆ, ਠੀਕ ਹੈ ਜੀ, ਸਾਨੂੰ ਬਹੁਤ ਵਧੀਆ ਪਿਆਰ ਮਿਲ ਰਿਹਾ।
ਕੀ ਨਾਮ ਆ ਬਾਈ ਜੀ ਤੁਹਾਡਾ?
ਮੇਰਾ ਨਾਮ ਗਗਨਦੀਪ ਸੈਣੀ।
ਕਿਹੜੇ ਕਿਹੜੇ ਮਹੱਲੇ ਦੇ ਵਿੱਚ ਕੰਪੇਨ ਕੀਤੀ ਹੈ?
ਅੱਜ ਅਸੀਂ ਗੁਰਬਾਗ ਕਲੋਨੀ ਦੀਆਂ ਗਲੀਆਂ ਦੇ ਵਿੱਚ ਕੰਪੇਨਿੰਗ ਕੀਤੀ ਹੈ, ਤਾਂ ਅਸੀਂ ਆਪਣੀ ਕਾਂਗਰਸ ਹਾਈ ਕਮਾਂਡ ਦੇ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਇੰਨੇ ਕੁ ਵਧੀਆ ਸੂਝਵਾਨ ਕੈਂਡੀਡੇਟ ਦਿੱਤੇ ਆ ਤੇ ਇਹਨਾਂ ਦਾ ਇੰਨਾ ਕੁ ਜੋਸ਼ ਹੈ, ਤਾਂ ਅਸੀਂ ਇਹ ਗੱਲ ਆਪਣੇ ਤਨੋਂ ਮਨੋਂ ਦਿਲੋਂ ਕਹਿੰਦੇ ਹਾਂ ਕਿ ਅਸੀਂ ਐਨ ਪੂਰੇ ਵਧੀਆ ਤਰੀਕੇ ਨਾਲ ਲੀਡ ਲੈ ਕੇ ਇਹਨਾਂ ਨੂੰ ਇੱਕੀ ਨੰਬਰ ਵਾਰਡ ਤੋਂ ਜੇਤੂ ਕਰਾਰ ਦੇਵਾਂਗੇ।
ਧੰਨਵਾਦ। ਸਾਡੇ ਨਾਲ ਮ- ਅਹ ਨੇ ਸਨੀ ਮਲਿਕ ਜੀ, ਇਹ ਜੋ ਇਹਨਾਂ ਦੇ ਧਰਮ ਪਤਨੀ ਚੋਣ ਲੜ ਰਹੇ ਨੇ, ਤੇ ਕਿਹੜੇ ਕਿਹੜੇ ਅਜਿਹੇ ਕੰਮ ਮੁੱਦੇ ਨੇ ਜਿਹੜੇ ਲੋਕੇ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਆ ਰਹੇ ਹੋ ਤੇ ਪਹਿਲ ਦੇ ਆਧਾਰ ਤੇ ਕਿਹੜੇ ਕਿਹੜੇ ਮਸਲੇ ਹੱਲ ਕਰਾਂਗੇ?
ਦੇਖੋ ਜੀ, ਅਸੀਂ ਇਸ ਗੁਰਬਾਗ ਕਲੋਨੀ 'ਚ ਇਸ ਟਾਈਮ ਖੜ੍ਹੇ ਹਾਂ। ਗੁਰਬਾਗ ਕਲੋਨੀ ਦੇ ਵਿੱਚ ਜਿਹੜੇ ਜਿਹੜੇ ਮੇਨ ਨੇ ਲੋਕੀ, ਕੁਛ ਤਾਂ ਇਲੈਕਸ਼ਨਾਂ ਤੋਂ ਜਿਹੜੇ ਆਪਣੀ ਆਮ ਆਦਮੀ ਸਰਕਾਰ ਨੇ ਜੋ ਜੋ ਇਸ ਟਾਈਮ ਲੋਕਾਂ ਨੂੰ ਸਰਵਿਸ ਨਹੀਂ ਦੇ ਪਾ ਰਹੇ, ਜਿੱਦਾਂ ਸੀਵਰੇਜ ਦੀ ਪ੍ਰੋਬਲਮ ਆ ਰਹੀ ਹੈ ਹਰ ਕਿਸੇ ਨੂੰ ਘਰ 'ਚ, ਕਿਸੇ ਨੂੰ ਵਾਟਰ ਸਪਲਾਈ ਦੀ ਪ੍ਰੋਬਲਮ ਆ ਰਹੀ ਹੈ। ਇਹ ਢਾਈ ਸਾਲਾਂ ਤੋਂ ਸਾਡਾ ਜਦੋਂ ਸਾਬਕਾ ਕੌਂਸਲਰ ਸਾਹਿਬ ਜੋ ਉਸ ਤੋਂ ਪਹਿਲਾਂ ਸੀਗੇ ਮੁ- ਹੈਪੀ ਮੁੰਡੀਆਂ ਜੀ, ਉਨੀ ਦੇਰ ਤੱਕ ਸਾਰਾ ਸਹੀ ਤਰੀਕੇ ਚੱਲ ਰਿਹਾ ਸੀਗਾ। ਹੁਣ ਨਾ ਸਰਕਾਰ ਨੇ ਉਸ ਹਿਸਾਬ ਨਾਲ ਇਹਨੂੰ ਨੀਤੀਆਂ ਨੂੰ ਸਹੀ ਤਰੀਕੇ ਚਲਾ ਪਾ ਰਹੇ ਨੇ ਕਿ ਕੌਂਸਲਰ ਦੀ ਇੱਕ ਜ਼ਿੰਮੇਵਾਰੀ ਹੁੰਦੀ ਹੈ ਇੱਕ ਏਰੀਆ ਨੂੰ ਬਣਾਉਣ ਦੀ, ਕਿਉਂਕਿ ਏਰੀਆ ਪਿਛੜਾ ਕਿਉਂ ਜਾਂਦਾ? ਕਿਉਂਕਿ ਇਹਨਾਂ ਨੂੰ ਧਿਆਨ ਨਹੀਂ ਦਿੱਤਾ ਜਾ ਰਿਹਾ। ਹਰ ਘਰ ਦੀ ਕੋਈ ਪ੍ਰੋਬਲਮ ਹੈ, ਕਿਸੇ ਨੇ ਆਪਣੇ ਸਰਟੀਫਿਕੇਟ 'ਤੇ ਸਾਈਨ ਕਰਾਉਣੇ, ਬੱਚਿਆਂ ਦੇ ਪਾਸਪੋਰਟ ਨੇ, ਕਿਸੇ ਦਾ ਕੋਈ ਆਧਾਰ ਕਾਰਡ ਹੈ, ਕਿਸੇ ਦੇ ਹੋਰ ਸਰਕਾਰੀ ਕੰਮ ਹੈ, ਸਰਕਾਰੀ ਦਫ਼ਤਰਾਂ ਜਾਣ ਵਾਸਤੇ ਕੌਂਸਲਰ ਦੀ ਮੋਹਰ ਜ਼ਰੂਰੀ ਹੈ, ਕੌਂਸਲਰ ਦੇ ਮੇਨ ਹੋਣਾ ਜ਼ਰੂਰੀ, ਉਹ ਕੁਛ ਹੈ ਹੀ ਨਹੀਂ ਸਾਡੇ ਕੋਲ। ਇਸ ਕਰਕੇ ਅਸੀਂ ਕਾਂਗਰਸ ਪਾਰਟੀ ਦੀ ਥੋੜ੍ਹੀ ਮੇਰੀ ਵਾਈਫ ਨੂੰ ਇਸ ਟਿਕਟ ਦੇਣ ਕਰਕੇ ਇਸ ਏਰੀਏ ਨੂੰ ਅਸੀਂ ਖੁਸ਼ਹਾਲ ਬਣਾਉਣ ਵਾਲੇ ਪਾਸੇ ਚੱਲ ਰਹੇ ਹਾਂ ਕਿ ਜਿਸ ਚੀਜ਼ ਦੀ ਪ੍ਰੋਬਲਮ ਹੋਏਗੀ, ਪਹਿਲਾਂ ਤਾਂ ਸਾਡੇ ਹੈਪੀ ਮੁੰਡੀਆਂ ਜੀ, ਜੋ ਇਹਨਾਂ ਦੀ ਕੋਈ ਜ- ਸਾਥ ਨਾਲ ਹੈ, ਅਸੀਂ ਉਸੇ ਏਰੀਏ ਜਾ ਕੇ ਜਿਹੜੇ ਜਿਹੜੀ ਕੋਲ ਹੋਏਗੀ ਪ੍ਰੋਬਲਮ, ਉਹਨਾਂ ਨਾਲ ਜਾ ਕੇ ਸੋਰਟ ਆਊਟ ਕਰਾਵਾਂਗੇ ਪਹਿਲਾਂ ਇਸ ਆਧਾਰ 'ਤੇ।
ਹਾਈ ਕਮਾਂਡ ਦਾ ਜੀ ਕਿੰਨਾ ਕੁ ਯੋਗਦਾਨ ਆ ਆਪਾਂ ਨੂੰ?
ਦੇਖੋ ਜੀ, ਬਾਜਵਾ ਸਾਹਿਬ ਜਿਹੜੇ ਇਸ ਇਸ ਏਰੀਏ ਦੇ ਪ੍ਰਧਾਨ ਨੇ, ਐਮ ਐਲ ਏ ਸਾਹਿਬ, ਉਹਨਾਂ ਦਾ ਨਾਲ ਸਾਡੇ ਹਰ ਡੋਰ ਟੂ ਡੋਰ ਸਾਡੇ ਨਾਲ ਵੀ ਕਰ ਰਹੇ, ਕੈਂਪੇਨ ਵੀ ਕਰ ਰਹੇ ਨੇ, ਇਲੈਕਸ਼ਨ ਦੇ ਤੌਰ ਦੇ ਉੱਤੇ ਸਾਡੇ ਨਾਲ ਸਾਥ ਵੀ ਦਿੱਤਾ ਜਾ ਰਿਹਾ। ਹਾਈ ਕਮਾਨ ਦਾ ਇੰਨਾ ਹੈ ਕਿ ਪਰਸੋਂ ਡਾਕਟਰ ਅਮਰ ਸਿੰਘ ਜੀ ਇਸ ਏਰੀਏ ਦੀ ਰੈਲੀ ਤੇ ਨਾਲ ਆਉਣਗੇ ਸਾਡੇ।
ਕਿਹੜੀ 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 ਜਗ੍ਹਾ ਤੇ ਰੈਲੀ ਕਰਨ ਲੱਗੇ ਆ ਜੀ?
ਦੇਖੋ, ਜਿਹੜੀ ਰੈਲੀ ਹੈ ਹਜੇ ਤਾਂ ਅਸੀਂ ਇੱਕੀ ਨੰਬਰ ਵਾਰਡ ਦੀ ਆਪਣੀ ਬਣਾ ਰਹੇ ਹਾਂ, ਉਹ ਵਿਉਂਤਬੰਦੀ ਬਣਾ ਕੇ ਫਿਰ ਅਸੀਂ ਤੁਹਾਨੂੰ ਸਾਰਾ ਸੂਚਿਤ ਕਰਾਂਗੇ ਕੱਲ੍ਹ ਦਾ ਕਿ ਪਰਸੋਂ ਦਾ ਬਣਦਾ।
ਸਾਡੇ ਨਾਲ ਮੌਜੂਦ ਨੇ ਰਿਤੂ ਮਲਿਕ ਜੀ, ਜੋ ਕਿ ਬਹੁਤ ਹੀ ਪੜ੍ਹੇ ਲਿਖੇ ਤੇ ਸੂਝਵਾਨ ਉਮੀਦਵਾਰ ਨੇ। ਕੀ ਕਹਿਣਾ ਚਾਹੁੰਦੇ ਹੋ ਭੈਣ ਜੀ ਤੁਸੀਂ?
ਮੈਂ ਤਾਂ ਸਭ ਤੋਂ ਪਹਿਲਾਂ ਸਭ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਹੜੇ ਨਾਲ ਮੇਰੇ ਚੋਣ ਪ੍ਰਚਾਰ ਕਰ ਰਹੇ ਨੇ ਅਤੇ ਮੈਨੂੰ ਵਧੀਆ ਇੱਥੋਂ ਮਤਲਬ ਰਿਸਪੋਂਸ ਮਿਲ ਰਿਹਾ। ਮੈਂ ਸਭ ਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਨੂੰ ਆਪਣੀ ਧੀ ਬਣਾ ਕੇ ਇੱਕ ਮੌਕਾ ਜ਼ਰੂਰ ਦਿਓ ਜੀ।
ਇਹ ਸੀ ਸਾਡੇ ਨਾਲ ਵਾਰਡ ਨੰਬਰ ਇੱਕੀ ਤੋਂ ਰਿਤੂ ਮਲਿਕ ਜੀ, ਇਹਨਾਂ ਦੇ ਵਿਚਾਰ ਸੁਣੇ ਆ। ਹੁਣ ਅੱਗੇ ਜਾ ਕੇ ਅਸੀਂ ਕਿਸੇ ਹੋਰ ਵਾਰਡ ਨੰਬਰ ਦੇ ਵਿੱਚ ਤੁਹਾਡੇ ਨਾਲ ਪਹੁੰਚ ਕਰਾਂਗੇ। ਕੈਮਰਾਮੈਨ ਨੀਰਜ ਸਿੰਘ ਦੇ ਨਾਲ ਮੈਂ ਗੁਰਦੀਪ ਭਾਮੀ।